ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਇਹਨਾਂ ਸ਼ਬਦਾਂ ਦੇ ਉਚਾਰਨ ਸਿੱਖਣੇ ਨੇ ਜਿਨ੍ਹਾਂ ਨੂੰ ਆਮ ਹੀ ਸੰਗਤਾਂ ਗਲਤ ਉਚਾਰਨ ਕਰ ਜਾਂਦੀਆਂ। ਸ਼ਬਦ ਜਮਾਂ ਸੌਖੇ ਨੇ, ਪਰ ਸਮਝਣ ਦੀ ਲੋੜ ਹੈ। ਜਦੋਂ ਆਪਾਂ ਇਹਨਾਂ ਨੂੰ ਅੱਖਰਾਂ ਦੀ ਪਛਾਣ ਆ ਗਈ ਨੰਨੇ ਨਾਣੇ ਦੀ, ਤੇ ਆਪਾਂ ਨੂੰ ਸਾਰੇ ਹੀ ਗੁਰਬਾਣੀ ਦੇ ਜਿਹੜੇ ਵਿੱਚ ਮਹਿੰਗੇ ਸ਼ਬਦ ਆਉਂਦੇ ਨੇ ਉਹਨਾਂ ਦਾ ਉਚਾਰਨ ਕਰਨਾ ਬੜਾ ਸੌਖਾ ਹੋ ਜਾਵੇਗਾ। ਹੁਣ ਗੁਰਬਾਣੀ ਦੇ ਵਿੱਚ ਇਸ ਤਰ੍ਹਾਂ ਲਿਖਿਆ ਹੋਇਆ, ਨੰਨੇ ਕੰਨਾ ਨੰਨਾ ਕੱਕਾ, ਨੰਨੇ ਕੰਨਾ ਨੰਨਾ ਕੱਕਾ, ਇਸ ਤਰ੍ਹਾਂ ਲਿਖਿਆ ਹੋਇਆ ਹੈ ਗੁਰਬਾਣੀ ਦੇ ਵਿੱਚ। ਗੁਰਬਾਣੀ ਦੇ ਵਿੱਚ ਇਸ ਤਰ੍ਹਾਂ ਨਹੀਂ ਲਿਖਿਆ, ਗੁਰਬਾਣੀ ਦੇ ਵਿੱਚ ਇਸ ਤਰ੍ਹਾਂ ਨਹੀਂ ਲਿਖਿਆ, ਨਾ ਇਸ ਤਰ੍ਹਾਂ ਲਿਖਿਆ। ਤੁਸੀਂ ਕਿਤੇ ਵੀ ਗੁਰਬਾਣੀ ਦੇ ਵਿੱਚ ਚੌਦਾਂ ਸੌ ਤੀਹ ਅੰਗ ਆਉਂਦੇ ਨੇ ਗੁਰਬਾਣੀ ਦੇ, ਕਿਤੇ ਵੀ ਇਹ ਸ਼ਬਦ ਤੁਹਾਨੂੰ ਲਿਖੇ ਹੋਏ ਨਹੀਂ ਮਿਲਣਗੇ। ਪਰ ਗੁਰਬਾਣੀ ਦੇ ਵਿੱਚ ਆਹ ਸ਼ਬਦ ਜ਼ਰੂਰ ਲਿਖਿਆ ਹੈ, ਨੰਨੇ ਕੰਨਾ ਨੰਨਾ ਕੱਕਾ ਨਾਨਕ। ਕਿਤੇ ਨਾਨਕ ਔਂਕੜ ਦੇ ਨਾਲ ਆਇਆ, ਕਿਤੇ ਸਿਹਾਰੀ ਦੇ ਨਾਲ ਆਇਆ, ਪਰ ਆਪਾਂ ਸਾਰੇ ਪੜ੍ਹ ਜਾਂਦੇ ਆ ਨਾਨਕ, ਨਾਨਕ ਪੜ੍ਹਦੇ ਸਾਰੇ। ਨਾਨਕ ਹੁੰਦਾ ਸੰਗਤ ਜੀ ਨਾਣੇ ਦੇ ਨਾਲ। ਕਈ ਸੰਗਤਾਂ ਪੜ੍ਹ ਜਾਂਦੀਆਂ, ਪਹਿਲਾਂ ਨੰਨਾ ਬੋਲਦੀਆਂ ਨਾਨਕ, ਅੱਗੇ ਨਾਣੇ ਦੀ ਆਵਾਜ਼ ਉਚਾਰਨ ਕਰ ਜਾਂਦੀਆਂ। ਕਈ ਸੰਗਤਾਂ ਇਹਨੂੰ ਪੜ੍ਹ ਜਾਂਦੀਆਂ ਨਾਨਕ, ਪਿੱਛੇ ਨੰਨਾ, ਪਹਿਲਾਂ ਨੰਨਾ ਪੜ੍ਹਦੀਆਂ ਪਰ ਪਿੱਛੇ ਵਿੱਚ ਵਿਚਾਲੇ ਨਾਣੇ ਦੀ ਆਵਾਜ਼ ਉਚਾਰਨ ਕਰ ਜਾਂਦੀਆਂ। ਕੋਈ ਸੰਗਤਾਂ ਪੜ੍ਹ ਜਾਂਦੀਆਂ ਦੋਨੇ ਨਾਣੇ ਲਾ ਕੇ ਨਾਨਕ ਨਾਨਕ ਪੜ੍ਹ ਜਾਂਦੀਆਂ। ਪਰ ਸੰਗਤਾਂ ਨੂੰ ਜਦੋਂ ਵੀ ਆਪਾਂ ਗੁਰਬਾਣੀ ਦਾ ਉਚਾਰਨ ਕਰਨਾ, ਇਹ ਧਿਆਨ ਰੱਖਣਾ ਕਿ ਜਿੱਥੇ ਨੰਨੇ ਦੀ ਆਵਾਜ਼ ਹੈ ਕੱਢਣੀ ਉੱਥੇ ਨੰਨੇ ਦੀ ਆਵਾਜ਼ ਨਿਕਲੇ, ਜਿੱਥੇ ਨਾਣੇ ਦੀ ਆਵਾਜ਼ ਕੱਢਣੀ ਉੱਥੇ ਨਾਣੇ ਦੀ ਆਵਾਜ਼ ਨਿਕਲੇ। ਗੁਰਬਾਣੀ ਦੇ ਵਿੱਚ ਇਸ ਤਰ੍ਹਾਂ ਲਿਖਿਆ ਹੈ, ਇਸ ਦਾ ਉਚਾਰਨ ਆਪਾਂ ਕਿਵੇਂ ਕਰਨਾ ਹੈ? ਜਿਹੜੀਆਂ ਸੰਗਤਾਂ ਨਾਣੇ ਦੀ ਆਵਾਜ਼ ਕੱਢਦੀਆਂ ਉਹ ਧਿਆਨ ਦੇਣ। ਉਚਾਰਨ ਕਰਨਾ ਨਾਨਕ, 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 ਨੰਨਾ ਕੱਕਾ ਨੱਕ, ਨਾਨਕ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਨਾਮ ਹੈ, ਤੇ ਆਪਾਂ ਨੂੰ ਆਪਣੇ ਗੁਰੂ ਦਾ ਨਾਮ ਸਹੀ ਲੈਣਾ ਨਹੀਂ ਆਉਂਦਾ। ਇਸ ਦਾ ਉਚਾਰਨ ਹੈ ਨਾਨਕ, ਨਾਨਕ, ਨਾਨਕ ਨਹੀਂ ਕਹਿਣਾ। ਜੇ ਨਾਨਕ ਕਵਾਂਗੇ ਫਿਰ ਨਾਣੇ ਦੀ ਆਵਾਜ਼ ਉਚਾਰਨ ਹੋਵੇਗੀ, ਨਾਨਕ। ਹੁਣ ਗੁਰਬਾਣੀ ਦੇ ਵਿੱਚ ਇਹ ਸ਼ਬਦ ਆਉਂਦੇ ਨੇ ਪਰ ਸੰਗਤਾਂ ਸਾਰੀਆਂ ਇੱਕੋ ਤਰ੍ਹਾਂ ਹੀ ਬੋਲੀ ਜਾਂਦੀਆਂ। ਕਈ ਥਾਂ ਤੇ ਨਾਣੇ ਉਚਾਰਨ ਹੋਈ ਜਾਂਦੇ ਨੇ, ਕਿਤੇ ਨੰਨੇ ਉਚਾਰਨ ਹੋਈ ਜਾਂਦੇ ਨੇ, ਪਰ ਜਿੱਥੇ ਨਾਣਾ ਉੱਥੇ ਨਾਣੇ ਹੀ ਉਚਾਰਨ ਕਰਨਾ ਹੈ। ਗੁਰਬਾਣੀ ਵਿੱਚ ਇਸ ਤਰ੍ਹਾਂ ਲਿਖਿਆ ਹੈ, ਸੁਣਨਾ ਸੁਣਨਾ, ਇਹ ਦੋਨੇ ਨਾਣੇ ਨੇ। ਸੁਣਨਾ, ਜਿੱਥੇ ਦੋ ਨਾਣੇ ਆਉਣ, ਸੁਣਨਾ ਸੁਣਨਾ, ਨਾ ਨਾਣੇ ਦੀ ਆਵਾਜ਼ ਉਚਾਰਨ ਕਰਨੀ। ਜਿੱਥੇ ਇਸ ਤਰ੍ਹਾਂ ਪਹਿਲਾਂ ਨਾਣਾ ਆਵੇ, ਪਿੱਛੇ ਨੰਨੇ ਨੂੰ ਕੰਨਾ ਆਵੇ, ਉਸ ਦਾ ਉਚਾਰਨ ਹੈ ਸੁਣਨਾ, ਸੁਣ ਨਾ, ਸੁਣ ਨਾਣਾ ਪੂਰਾ ਬੋਲ ਕੇ ਫਿਰ ਨੰਨੇ ਕੰਨਾ ਬੋਲਣਾ ਹੈ, ਸੁਣਨਾ। ਜਿੱਥੇ ਨੰਨਾ ਵਿਚਾਲੇ ਆ ਜਾਵੇ, ਇੱਥੇ ਨੰਨਾ ਪਿੱਛੇ ਆਇਆ, ਇੱਥੇ ਨੰਨਾ ਵਿਚਾਲੇ ਆ ਗਿਆ, ਇਸ ਦਾ ਉਚਾਰਨ ਕਰਨਾ ਹੈ ਸੁਣਨਾ, ਸੁਣਨਾ ਇਕੱਠਾ ਹੀ ਪੜ੍ਹ ਦੇਣਾ। ਸੁਣ ਨੰਨਿਆ ਪੂਰਾ ਬੋਲ ਕੇ ਸੁਣ ਨਾ, ਸੁਣਨਾ। ਇਹ ਸੁਣਨਾ, ਇਹ ਸੁਣ, ਨਾਣਾ ਪਹਿਲਾਂ ਬੋਲਣਾ, ਸੁਣਨਾ, ਇਹ ਸੁਣਨਾ, ਕਿਉਂ ਵਿਚਾਲੇ ਨੰਨਾ ਆ ਗਿਆ, ਪਿੱਛੇ ਨਾਣਾ ਆਇਆ, ਪਿੱਛੇ ਨਾਣੇ ਦੀ ਆਵਾਜ਼ ਕੱਢਣੀ ਹੈ। ਇੱਥੇ ਪਿੱਛੇ ਨੰਨਾ ਆ ਗਿਆ, ਨੰਨੇ ਨੰਨੇ ਦੀ ਆਵਾਜ਼ ਪਿੱਛੇ ਕੱਢਣੀ ਹੈ। ਇੱਥੇ ਦੋਨੇ ਨਾਣੇ ਆ ਗਏ ਨੇ, ਸੁਣਨਾ ਸੁਣਨਾ ਉਚਾਰਨ ਕਰਨਾ। ਹੁਣ ਆਹ ਜਿਹੜੇ ਸ਼ਬਦ ਨੇ ਗੁਰਬਾਣੀ ਵਿੱਚ ਆਉਂਦੇ ਨੇ, ਪੈਂਤੀ ਅੱਖਰਾਂ ਦੇ ਵਿੱਚ ਇਹ ਸ਼ਬਦ ਦੋਨੇ ਆਉਂਦੇ ਨੇ, ਪਰ ਗੁਰਬਾਣੀ ਦੇ ਵਿੱਚ ਵੀ ਆਉਂਦੇ ਨੇ। ਜਦੋਂ ਬਾਵਨ ਅੱਖਰੀ ਆਪਾਂ ਉਚਾਰਨ ਕਰਾਂਗੇ ਨਾ, ਬਾਵਨ ਅੱਖਰੀ ਦੇ ਵਿੱਚ ਸ਼ਬਦ ਆਉਂਦੇ ਨੇ, ਪਰ ਸੰਗਤਾਂ ਕੁਝ ਗਲਤ ਉਚਾਰਨ ਕਰ ਜਾਂਦੀਆਂ। ਹੁਣ ਇਹ ਦੋਨੇ ਸ਼ਬਦ ਜਿਹੜੇ ਨੇ ਇਹ ਨੱਕ ਦੇ ਵਿੱਚ ਉਚਾਰਨ ਹੋਣਗੇ। ਜਿੱਥੇ ਜਿਸ ਅੱਖਰ ਦੇ ਉੱਤੇ ਸੰਗਤ ਜੀ ਟਿੱਪੀ ਲੱਗ ਜਾਵੇ, ਜਿਸ ਅੱਖਰ ਦੇ ਉੱਤੇ ਟਿੱਪੀ ਲੱਗਦੀ ਏ, ਉਹ ਅੱਖਰ ਹਮੇਸ਼ਾ ਨੱਕ ਦੇ ਵਿੱਚ ਹੀ ਬੋਲਿਆ ਜਾਂਦਾ ਹੈ। ਬਿੰਦੀ ਲੱਗ ਜੇ, ਟਿੱਪੀ ਲੱਗ ਜੇ। ਹੁਣ ਇਹਨਾਂ ਦੋਨਾਂ ਸ਼ਬਦਾਂ ਦੇ ਉੱਤੇ ਟਿੱਪੀਆਂ ਲੱਗੀਆਂ ਹੋਈਆਂ। ngੰਗਾ, ਇਸ ਦਾ ਉਚਾਰਨ ਹੈ ngੰਗਾ, ngੰਗਾ, ਨੱਕ ਦੇ ਵਿੱਚ ngੰਗਾ, ngੰਗਾ, ਇਸ ਤਰ੍ਹਾਂ ਬੋਲਣਾ। ਜਦੋਂ ਅਭਿਆਸ ਕਰਾਂਗੇ ਆਪਾਂ ਇਹਦਾ, ਉਦੋਂ ਆਪਾਂ ਨੂੰ ਆਪੇ ਆਵੇ ਜੀ। ਜ਼ਰੂਰ ਅਭਿਆਸ ਕਰੋ, ਡੇਲੀ ਇਹਦਾ ਅਭਿਆਸ ਕਰੋ, ਤੁਹਾਨੂੰ ਇਹ ਦੋਨੇ ਸ਼ਬਦ ਆ ਜਾਣਗੇ। ngੰਗਾ ਇਹ ਸ਼ਬਦ ਹੈ ਨੰਨਿਆ, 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 ਨੰਨਿਆ ਉਚਾਰਨ ਕਰਨਾ। ਜਾ ਕੇ ਜਿਹੜੀ ਜ਼ਬਾਨ ਆਪਣੀ ਸੰਗਤ ਜੀ ਤਾਲੂ ਦੇ ਨਾਲ ਲੱਗਦੀ ਜਾ ਕੇ, ਨੰਨਿਆ ngੰਗਾ, ਪਰ ਦੋਨੇ ਸੰਗਤ ਜੀ ਦੋਨੇ ਸ਼ਬਦ ਸਾਰੇ ਸੰਗਤਾਂ ਨੰਨਿਆ ਨੰਨਿਆ ਪੜ੍ਹੀ ਜਾਂਦੀਆਂ।
ngੰਗਾ, ਕਿੰਨਾ ਫਰਕ ਹੈ? ngੰਗਾ, ñੰਆਂ, ਇਹ ñੰਆਂ, ਇਹ ngੰਗਾ ਪੜ੍ਹਨਾ। ਤੁਹਾਨੂੰ ਇਹ ਸਾਰੇ ਸ਼ਬਦਾਂ ਦਾ ਉਚਾਰਨ ਪਤਾ ਲੱਗ ਗਿਆ ਹੋਵੇਗਾ। ਸੰਗਤ ਜੀ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਜਿਹੜੀਆਂ ਸੰਗਤਾਂ ਘਰਾਂ ਵਿੱਚ ਪਾਠ ਕਰਦੀਆਂ ਸਾਹਿਬ ਪਾਠ ਸੈਂਚੀਆਂ ਤੋਂ, ਪੋਥੀ ਸਾਹਿਬ ਤੋਂ, ਉਹ ਜ਼ਰੂਰ ਇਹ ਗਲਤ ਪੜ੍ਹਦੇ ਹੋਣਗੇ, ਤੇ ਇਹ ਸੰਗਤਾਂ ਤੱਕ ਵੀਡੀਓ ਜ਼ਰੂਰ ਪਹੁੰਚਾਇਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।